ਖੱਟੜਾ ਗਰੁੱਪ ਨੇ ਜਿਹੜਾ ਆ ਮੇਲਾ ਲਵਾਇਆ ਨਾ ਸੱਜਣੋ, ਇਹ ਭਾਰਤ ਦਾ ਪਹਿਲਾ ਉਹ ਵੱਡਾ ਮੇਲਾ ਬਣ ਗਿਆ ਜਿਹੜਾ ਆਲੂਆਂ ਵਾਲੇ ਕਿਸਾਨਾਂ ਨੇ ਆਲੂਆਂ ਵਾਲੇ ਕਿਸਾਨਾਂ ਵਾਸਤੇ ਲਾਇਆ ਸੀ। ਆਪਾਂ ਇਹ ਕਹਿ ਸਕਦੇ ਵੀ ਨਵਿਆਂ ਨੂੰ ਉੱਥੇ ਕੰਟੈਕਟ ਮਿਲ ਗਏ, ਵਪਾਰੀਆਂ ਦੇ ਮਿਲ ਗਏ, ਦਵਾਈਆਂ ਬਾਰੇ, ਬੀਆਂ ਬਾਰੇ ਜਾਣਕਾਰੀ ਮਿਲ ਗਈ ਅਤੇ ਜਿਹੜੇ ਪੁਰਾਣੇ ਖਿਡਾਰੀ ਸੀ ਉਹਨਾਂ ਨੂੰ ਤਜਰਬੇ ਸਾਂਝੇ ਕਰਨ ਦਾ ਬਹੁਤ ਵਧੀਆ ਮੌਕਾ ਮਿਲਿਆ। ਬਹੁਤ ਲੋਕਾਂ ਨੇ ਇੱਕ ਦੂਸਰੇ ਨਾਲ, ਆਪਦੇ ਇਲਾਕੇ ਦੇ ਲੋਕਾਂ ਨਾਲ ਨੰਬਰ ਐਕਸਚੇਂਜ ਕੀਤੇ। ਹਾਂ, ਮੇਲੇ ਦੇ ਪ੍ਰਬੰਧ ਛੋਟੇ ਪੈ ਗਏ, ਲੋਕਾਂ ਦਾ ਇਕੱਠ ਵੱਡਾ ਸੀ। ਅਗਲੀ ਵਾਰ ਨੂੰ ਮੇਲੇ ਨੂੰ ਹੋਰ ਵੱਡਾ ਕਰਕੇ ਜਾਊਗਾ ਸੱਜਣਾ ਦਾ ਇਹ ਦਿੱਤਾ ਹੋਇਆ ਉਤਸ਼ਾਹ। ਪਰ ਇੱਕ ਵਾਰ ਇਹ ਮੇਲਾ ਬਾਈ ਸੁਖਚੈਨ ਹੋਣਾ ਨੇ, ਆਪਾਂ ਕਹਿ ਸਕਦੇ ਹਾਂ, WhatsApp ਦਾ ਇੱਕ ਗਰੁੱਪ ਬਣਾਇਆ ਸੀ ਖੱਟੜਾ ਗਰੁੱਪ। ਉਹ ਖੱਟੜਾ ਗਰੁੱਪ ਤੋਂ ਬਾਅਦ ਇਹ ਗਰੁੱਪ ਇੰਨਾ ਵੱਡਾ ਬਣ ਗਿਆ ਕਿ ਲੋਕਾਂ ਲਈ ਮੇਲਾ ਬਣ ਗਿਆ। ਆਜੋ ਸਵੇਰੇ ਸਵੇਰੇ ਕੀ ਮਾਹੌਲ ਸੀ ਉਹ ਦੇਖਦੇ ਹਾਂ ਪਹਿਲਾਂ ਮੇਲੇ ਤੇ।
ਆਜੋ ਮੈਂ ਤੁਹਾਨੂੰ ਦਿਖਾਉਣਾ ਵੀ ਇਹ ਆਲੂ ਗਰੁੱਪ ਦਾ ਮੇਲਾ, ਸਿਰਫ ਆਲੂਆਂ ਵਾਲੇ ਕਿਸਾਨਾਂ ਲਈ ਮੇਲਾ ਲਾਇਆ ਗਿਆ। ਵੀ ਇੱਥੇ ਜਿੰਨੀ ਮਸ਼ੀਨਰੀ ਜੋ ਜਾਣਕਾਰੀ ਆ ਉਹ ਤਕਰੀਬਨ ਆਲੂਆਂ ਵਾਲਿਆਂ ਵਾਸਤੇ ਹੀ ਮਿਲਣੀ ਆ। ਆਹ ਜੰਡੂ ਰਾਮੇ ਵਾਲੇ ਨੀ ਗੇ? ਹਾਂ, ਆਹ ਜੰਡੂ ਰਾਮੇ ਵਾਲੇ ਬੈਠੇ ਆ। ਆਜੋ ਅੱਗਰਲੇ ਪਾਸੇ ਆ ਸ਼ਕਤੀਮਾਨ ਦੇ ਹਨਾ ਪ੍ਰੀਤ। ਇੱਧਰ ਕਰਤਾਰ ਕੰਬਾਈਨ ਖੜੀ ਆ, ਕਰਤਾਰ ਵਾਲਿਆਂ ਦੇ ਟਰੈਕਟਰ ਖੜੇ ਆ ਅਸੀਂ ਹੈਂ। ਆਹ ਦੇਖ, ਆਹ ਖੱਟੜ, ਇਹ ਬਹੁਤ ਮਹਿੰਗਾ ਪ੍ਰੀਤ, ਇਹ ਜਗਾੜ ਬਹੁਤ ਡੂੰਘਾ ਜਾਂਦਾ ਇਹ ਜਗਾੜਮੈਂਟ ਇਹ, ਪਰ ਕਰ ਦਿੰਦਾ ਉਹ ਜਾਂਦਾ ਵੀ ਕੇਰਾਂ। ਹੋਰ ਬਾਈ ਸਤਿ ਸ਼੍ਰੀ ਅਕਾਲ। ਇਹ ਇਹ ਉਲਟਾਵੇਂ ਹਲਾਂ ਦੇ ਨਾਲ, ਜਿਵੇਂ ਨਾ ਉਲਟਾਵੇਂ ਹਲ ਮਾਰੇ ਆ, ਉਹਦੇ ਉੱਤੋਂ ਦੀ ਕੇਰਾਂ ਹੀ ਮਾਰਿਆ ਤਾਂ ਬਸ ਬਜਾਈ ਤੇ ਹੀ ਆ ਇਹ। ਹਾਂ, ਜਗਾੜਮੈਂਟ ਇਹ ਹੋਊਗਾ ਚਾਰ ਸਾਢੇ ਚਾਰ ਲੱਖ ਤੋਂ ਉੱਤੇ ਇਹ। ਤੇ ਆ ਜਾ ਮਾੜਾ ਜਿਹਾ ਪਹਿਲਾਂ ਇੱਕ ਮਾੜਾ ਮੋਟਾ ਤਾਂ ਦੇਖ ਆ। ਜੌਂਡੀਅਰ ਵਾਲਿਆਂ ਦਾ ਯਾਰ ਕਿੱਡਾ ਸਟਾਲ ਆ, ਬਹੁਤ ਚੰਗਾ ਡਿਸਕਾਊਂਟ ਦੇ ਰਹੇ ਆ ਇਸ ਮੇਲੇ ਤੇ ਸਾਰੀਆਂ ਕੰਪਨੀਆਂ ਵਾਲੇ ਖੱਟੜਾ ਗਰੁੱਪ ਨਾਲ। ਇੱਧਰਲੇ ਪਾਸੇ ਪ੍ਰੀਤ, ਇੱਧਰ ਆ ਮੇਲੇ ਦੀ ਜਾਣਕਾਰੀ, ਖਾਣ ਪੀਣ ਦਾ ਸਭ। ਬਾਈ ਸਤਿ ਸ੍ਰੀ ਅਕਾਲ। ਬਾਈ ਸਤਿ ਸ੍ਰੀ ਅਕਾਲ। ਆਉਣਾ ਆਉਣਾ ਮੈਂ ਗੇੜਾ ਮਾਰਦਾ। ਆਹ ਬਸੰਤ ਵਾਲਿਆਂ ਦੀਆਂ ਮਸ਼ੀਨਾਂ ਪ੍ਰੀਤ ਹਨਾ, ਆਲੂ ਵਾਲੀਆਂ। ਦੇਖੋ ਆਲੂਆਂ ਵਾਲੀ ਜ਼ਿਆਦਾ ਮਸ਼ੀਨਰੀ ਆਲੂਆਂ ਵਾਲੀ ਕੋਈ ਹੈ ਤੁਹਾਡੇ ਕੋਲੇ। ਆਹ ਰਤਨ ਵਾਲਿਆਂ ਦਾ ਖੜਾ ਸੁਪਰ ਸੀਡਰ ਹੈਂ, ਉਹ ਮਹਿੰਦਰਾ ਵਾਲਿਆਂ ਦੇ ਆ ਉਹ ਜਿਹੜੇ ਕਰਨ। ਹੋਰ ਬਾਈ ਸਤਿ ਸ੍ਰੀ ਅਕਾਲ ਵੀਰੇ। ਹੋਰ ਵਧੀਆ?
ਅੱਡਿਆ ਹੋ ਠੀਕ ਆ।
ਹੋਰ ਕਿਵੇਂ? ਆਹ ਖੜੀਆਂ ਜੱਗੀ ਵਾਲੀਆਂ ਜਿਨ੍ਹਾਂ ਦੇ ਮਾਡਲ ਬਣਦੇ ਆ ਹਨਾ। ਹਾਂ, ਇਹੋ ਜਿਹੀਆਂ ਬਣੀਆਂ ਹੋਈਆਂ ਪ੍ਰੀਤ। ਆਹ ਜੱਗੀ ਵਾਲਾ ਉਹ ਯਾਰ ਲੰਮਾ ਚੌੜਾ ਬਹੁਤ ਆ ਜਗਾੜਮੈਂਟ ਹਨਾ ਪ੍ਰੀਤ। ਇਹ ਬਾਈ ਸਤਿ ਸ੍ਰੀ ਅਕਾਲ। ਹੋ ਠੀਕ ਹੋ ਬਾਈ? ਹੈਂ, ਹੈਂ ਕਿਹੜਾ? ਹਾਂ, ਆਹ ਗੁਰਦੇਵ ਵਾਲੇ ਆ, ਆਹ ਗੁਰਦੇਵ ਵਾਲੇ ਆ, ਉਹ ਬੈਠੇ ਦੇਵਤਾ ਜੀ। ਆਪਾਂ ਨਾ ਪ੍ਰੀਤ ਸਵੇਰੇ ਸਵੇਰੇ ਕੇਰਾਂ ਸਾਰਾ ਗੇੜਾ ਕਢਾ ਦਈਏ। ਹਜੇ ਆਲੂਆਂ ਦੀਆਂ ਵਰਾਇਟੀਆਂ ਦਿਖਾਉਣੀਆਂ, ਹਜੇ ਤਾਂ ਸੰਦ ਦਿਖਾਉਣ ਲੱਗੇ ਆ। ਚਾਰ ਚੁਫੇਰੇ ਘੁਮਾਈ ਜਾਈ ਕੈਮਰਾ ਮੇਰਾ ਸ਼ੇਰ। ਆ ਮੈਸੀ ਤੇ ਕਿੰਨੀ ਸਬਸਿਡੀ ਆ? ਇੱਕ ਲੱਖ ਰੁਪਏ ਦੀ ਸਬਸਿਡੀ ਆ ਮੈਸੀ ਦੇ ਟਰੈਕਟਰ ਤੇ। ਇਹ ਤੇ ਓਏ ਇਹ ਇਹ ਯਾਰ ਨਾ ਪ੍ਰੀਤ ਕਾਫੀ ਚਿਰ ਦੀ ਚੱਲਦੀ ਆ ਇੱਥੇ ਸਬਸਿਡੀ, ਆਲੂਆਂ ਆਲੂਆਂ ਵਾਲਿਆਂ ਵਾਸਤੇ ਸਪੈਸ਼ਲ ਚੱਲਦੀ ਆ ਇੱਥੇ ਸਬਸਿਡੀ ਲੱਖ ਰੁਪਏ ਦੀ। ਹੂੰ ਆਹ ਦੇਖ ਬੂਮ ਬਾਮ ਖੜੇ ਆ, ਇਹ ਤਾਂ ਆਪਣੇ ਬੰਦੇ ਆ ਦਸ਼ਮੇਸ਼ ਵਾਲਿਆਂ ਦਾ ਹਾਂ ਤਾਂ। ਆਹ ਦੇਖ, ਹਾਂ ਇਹ ਪ੍ਰੀਤ ਉਹ ਨਹੀਂ, ਉਹਦੇ ਵਾਲਾ ਨਹੀਂ ਜੁਗਾੜ ਓਏ। ਹੈਂ ਬੀ ਆਰ ਧੰਜੂ ਵਾਲਾ ਹੋਰ ਆ, ਹੋਰ ਆ ਕੋਈ ਹੋਰ ਆ ਮਾਸਟਰ ਮਾਈਂਡ ਵਾਲਿਆਂ ਦਾ। ਹੈਂ ਆਹ ਪੰਮੀ ਵਾਲਿਆਂ ਦੇ ਖੜੇ ਆ, ਪੰਮੀ ਸਮਰਾਲਾ। ਯਾਰ ਪ੍ਰੀਤ ਇਹਨਾਂ ਦਾ ਰੰਗ ਬਾਹਲਾ ਸੋਹਣਾ ਯਾਰ ਪੰਮੀ ਵਾਲਿਆਂ ਦਾ, ਦੇਖ ਹਨਾ ਯਾਰ, ਹਰੇਕ ਇੰਪਲੀਮੈਂਟ ਦਾ ਰੰਗ ਬਾਹਲਾ ਸੋਹਣਾ ਹੁੰਦਾ ਹਨਾ। ਚੱਲੀ ਜਾਣ ਦਿਆ ਕਰ। ਹੋਰ ਬਾਈ ਕੰਮ ਠੀਕ? ਹਾਂ ਠੀਕ ਆ ਬਾਈ, ਐ ਵਧੀਆ ਬਾਈ, ਵਧੀਆ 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 ਵਧੀਆ। ਦੇਖਿਆ ਨਾ ਹਜੇ ਨਾ ਸਵੇਰ ਸਵੇਰ ਦਾ ਵੇਲਾ, ਸਵੇਰੇ ਸਵੇਰੇ ਗੇੜਾ ਦਿੱਤਾ ਜਾਊਗਾ, ਦੁਪਹਿਰੇ ਤਾਂ ਕੁਛ ਮੁੜ ਕੇ ਦਿਸਣਾ ਕੁਛ ਨਹੀਂ ਗਾ ਇੱਥੇ। ਜਿਹੜੇ ਬੰਦੇ ਨੇ ਟਾਈਮ ਨਾਲ ਦੇਖ ਲਿਆ ਦੇਖ ਲਿਆ। ਉਹ ਦੇਖੋ ਟਰੈਕਟਰ ਕਿੰਨਾ ਵਧੀਆ ਖੜਾ ਮਗਰਲੇ ਪਾਸੇ ਪ੍ਰੀਤ। ਇਹ ਮਹਿੰਦਰਾ ਦਾ ਹੈ ਲੈ ਇਹਦੀ ਆ ਉਹ ਜੀ ਹਨਾ, ਵੱਖਰੀ ਹੈ। ਆਹ ਖੜਾ ਜੂਬੋ ਜੀ। ਹੋਰ ਵੀਰੇ ਸਤਿ ਸ਼੍ਰੀ ਅਕਾਲ ਬਾਈ, ਹੋਰ ਕਿਵੇਂ? ਹੋਰ ਸੁਣਾਓ ਬਾਈ ਕਿਵੇਂ? ਠੀਕ ਹੈ ਬਾਈ, ਠੀਕ ਹੈ, ਠੀਕ ਹੈ ਬਾਈ, ਠੀਕ ਹੈ। ਆ ਜਾਓ ਆ ਜਾਓ ਆ ਜਾਓ।
ਮੈਂ ਇੱਕ ਮਿੰਟ ਯਾਰ, ਵੀਡੀਓ ਚੱਲਦੀ ਆ ਸੋਹਣੇ। ਇਹ ਆ ਹੁਣ ਫੋਟੋ ਤੇ ਹੋ ਗਿਆ। ਹਾਂ ਹਾਂ, ਆ ਮਾੜਾ ਫੜਾ ਦੇ। ਆ ਆ ਸ਼ਾਮੀ ਸ਼ੂਮੀ ਨੂੰ ਕੁਛ ਨਹੀਂ ਹੁੰਦਾ। ਮਾੜੇ ਮਾੜੇ ਫੜਾ ਦੇ ਪੁੱਤ, ਕਰਕੇ ਨਹੀਂ, ਕਰਕੇ ਨਹੀਂ, ਕਰਕੇ ਨਹੀਂ, ਕਰਕੇ ਨਹੀਂ। ਮਾੜੇ ਮੈਂ ਕਿਹਾ ਮੇਲਾ ਦਿਖਾ ਪਹਿਲਾਂ ਇਕੱਠ ਹੋਣ ਤੋਂ ਪਹਿਲਾਂ ਪਹਿਲਾਂ। ਹੋ ਗਈ ਬਸ, ਠੀਕ ਹੈ। ਆ ਜਾ। ਹੋਰ ਬਾਈ ਕੀ ਹਾਲ ਹੈ? ਵਧੀਆ ਆ ਕਰੀ ਪੁੱਤ। ਚੱਲ ਆ ਜਾ ਬਾਈ, ਹੋਰ ਸੁਣਾ।
ਮੇਰੇ ਪ੍ਰੀਤ ਬਹੁਤ ਲੰਬਾ ਚੌੜਾ ਮੇਲਾ ਬਾਈ।
ਤੁਹਾਨੂੰ ਦੇਖ ਰਹੇ ਸੀ ਯੂਪੀ ਯੂਪੀ ਤੋਂ ਆ ਜੀ।
ਜਿਉਂਦੇ ਰਹੋ, ਜਿਉਂਦੇ ਰਹੋ। ਆਹ ਤਾਂ ਫੁੱਲ ਫੁੱਲ ਲਾਇਆ, ਇਹ ਤਾਂ ਕਮੇਟੀ ਚ ਆ।
ਹਾਂਜੀ ਹਾਂਜੀ ਹਾਂਜੀ, ਕਮੇਟੀ 'ਚ ਵੈਸੇ ਹਾਂ ਯੂਪੀ ਤੋਂ
ਅੱਛਾ ਠੀਕ ਹੈ ਠੀਕ ਹੈ ਠੀਕ ਹੈ। ਉੱਥੇ ਆਲੂ ਲਾਉਂਦੇ ਆ ਬਾਈ।
ਵਾਧੂ।
ਠੀਕ ਹੈ ਠੀਕ ਹੈ ਠੀਕ ਹੈ। ਆਹ ਦੇਖ ਟਰਾਲੇ ਕਿਹੜੇ ਕਿਹੜੇ ਆਏ ਆ ਪ੍ਰੀਤ। ਹੈਂ ਪ੍ਰੀਤ ਅੰਦਰ ਵੀ ਚੱਲਦੇ, ਅੰਦਰ ਬੀਆਂ ਬੂਆਂ ਬਾਰੇ ਵੀ ਲੱਗਿਆ ਹੋਊਗਾ ਜਗੜ ਮੈਂ ਹੈ ਨਾ ਬਾਈ। ਸਤਿ ਸ਼੍ਰੀ ਅਕਾਲ ਹਨਾ।
ਆ ਮੈਸੀ ਵਾਲੇ ਆ ਗਏ। ਕੰਪਨੀਆਂ ਸਾਰੀਆਂ ਲੈਮਕਣ ਸਾਰੀਆਂ ਤਕੜੀਆਂ ਕੰਪਨੀਆਂ।
ਆਹ ਮੈਚ ਯਾਰ ਵੱਡੀਆਂ ਕੰਪਨੀਆਂ ਸਾਰੀਆਂ ਆਉਂਦੀਆਂ। ਆਹ ਦੇਖ ਹਜੇ ਤਾਂ ਆਉਣੀਆਂ ਯਾਰ, ਆਹ ਦੇਖ ਸਵੇਰੇ ਸਵੇਰ ਦਾ ਵੇਲਾ ਹਜੇ ਯਾਰ। ਤੇ ਮੈਨੂੰ ਤਾਂ ਐਂ ਲੱਗਦਾ ਵੀ ਪ੍ਰੀਤ ਦੁਪਹਿਰੇ ਤਾਂ ਯਾਰ ਇੱਥੇ ਦੇਖਣ ਨੂੰ ਹੀ ਨਹੀਂ ਹੋਣਾ, ਇੰਨਾ ਹੋਊਗਾ ਪ੍ਰਬੰਧ।
ਸਰਦਾਰ ਤੈਨੂੰ ਇੱਕ ਚੀਜ਼ ਦਿਖਾਈ ਸਾਡੀ।
ਹੋਰ ਬਾਈ ਲਿਆ ਲਿਆ ਕੀ ਆ
ਹਾਂ ਜੀ, ਹਾਂ, ਠੀਕ ਹੈ ਠੀਕ ਹੈ। ਆਹ ਢੋਲ ਦੇਖ ਆਪਣਾ।
ਆਹਾ?
ਹਾਂ, ਮਾਸਟਰ ਸੁਪਰਾ।
ਕਿਹੜੀ ਕੰਪਨੀ ਦਾ? ਮਾਸਟਰ ਮਾਈਂਡ ਦਾ।
ਅੱਛਾ, ਇਹ ਤਾਂ ਬਲਾ ਲਾਏ ਆ ਬਾਈ, ਆਹ ਹੀ ਆਹ ਹੀ ਬੜਾ ਲਾਇਆ ਸਿਸਟਮ ਇਹਦੇ। ਇੱਕ ਦੋ ਤਿੰਨ ਚਾਰ ਕੰਟਰੋਲ ਹੀ ਵਾਲੇ ਲਾਏ ਆ ਇਹਦੇ ਤਾਂ ਯਾਰ। ਹੈਂ ਫਰੀ ਦੇਖ ਮੜਿਆ ਪਿਆ ਓਏ।
ਬੂਮ ਵਾਸਤੇ ਤਿੰਨ ਤਾਂ ਅੱਗੇ, ਤਿੰਨ ਪਿੱਛੇ ਵਾਲੇ ਬਾਈ ਇਹ।
ਹਾਂ
ਮੱਲਾ ਆਹ ਖੋਲਦੇ ਨੇ ਉਹ ਰੇਟ ਵਾਲਾ ਪਿੱਛੇ।
ਠੀਕ। ਨਹੀਂ ਨਹੀਂ ਕੁਛ ਨਹੀਂ, ਕੁਛ ਨਹੀਂ ਬਾਈ, ਕੁਛ ਨਹੀਂ। ਅਸੀਂ ਤਾਂ ਦੇਣੇ ਆ, ਅਸੀਂ ਤਾਂ ਥੋੜੀ ਫਿਟਿੰਗ ਫੁਟਿੰਗ ਦੇਣੇ ਆ, ਚੰਗੀ ਆ। ਹੋਰ ਬਾਈ ਕਿਆ ਵਧੀਆ ਬਾਈ, ਵਧੀਆ। ਹਾਂ, ਤੁਹਾਡੀ ਫਿਟਿੰਗ ਫੁਟਿੰਗ ਸੋਹਣੀ ਆ, ਉਹ ਦੇਂਦੇ ਸੀ। ਹੋਰ ਬਾਈ ਐ ਵਧੀਆ ਬਾਈ, ਵਧੀਆ।
ਕਿੱਦਾਂ ਲਾ ਬਾਈ?
ਡਾਇਨਾਮਿਕ ਦਸ਼ਮੇਸ਼ ਵਾਲਿਆਂ ਦੀ ਆ।
ਰੋਟਾਵੇਟਰ ਜਿਹੜੇ ਦਸ਼ਮੇਸ਼ ਨੇ ਆਪਣੇ।
ਲਿਆ ਮਿਲਿਆ ਆਈਏ। ਮਹਾਰਾਜ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ? ਸਤਿ ਸ੍ਰੀ ਅਕਾਲ। ਹੋਰ ਵੀਰੇ ਸਤਿ ਸ੍ਰੀ ਅਕਾਲ ਬਾਈ। ਬਾਈ ਸਤਿ ਸ੍ਰੀ ਅਕਾਲ।
ਹੋਰ ਪ੍ਰੀਤ?
ਉਹ ਬਾਈ ਸਤਿ ਸ੍ਰੀ ਅਕਾਲ। ਹੋਰ ਵੀਰੇ ਸਤਿ ਸ੍ਰੀ ਅਕਾਲ।
ਆਜੋ।
ਅੰਦਰ ਚੱਲਦੇ ਆਂ ਓਏ। ਹੈਂ ਕਿਹੜੀਆਂ ਕਿਹੜੀਆਂ ਦਿਖਾ। ਆਹਾ ਇਹ ਬਿਲਡਿੰਗ ਸੈੱਟ ਆ। ਕਿਹੜੀ? ਇਹ ਰੋਬੋਟਿਕ ਬਿਲਡਿੰਗ ਆ। ਇਹ ਸਾਰੇ ਬਿਲਡਿੰਗ ਸੈੱਟ ਆ। ਸਤਿ ਸ੍ਰੀ ਅਕਾਲ। ਆਹ ਰੋਬੋਟ ਆ ਜਿਹੜਾ ਮੈਗ ਬਿਲਡਿੰਗ ਕਰਦਾ ਹੈ ਨਾ ਬਾਈ, ਇਹ ਆਪੇ ਕਰਦਾ ਪ੍ਰੀਤ ਉਹ। ਹਾਂ, ਜਿਹੜਾ ਜੋਧਾ ਕੰਪਨੀ ਵਾਲਿਆਂ ਦੀ ਫੈਕਟਰੀ 'ਚ ਕਰਦਾ ਦੇਖਿਆ ਜੀ ਆਪਾਂ ਐਂ ਐਂ ਕਰਕੇ। ਹੋਰ ਬਾਈ ਕਾਇਮ? ਸਤਿ ਸ਼੍ਰੀ ਅਕਾਲ ਬਾਈ। ਹੋਰ ਠੀਕ ਆ? ਹੋਰ ਵੀਰੇ ਕੀ ਹਾਲ ਆ? ਕਾਇਮ? ਠੀਕ ਹੈ। ਆਹ ਦੇਖ ਲੈ ਪ੍ਰੀਤ, ਆਪਾਂ ਇੱਧਰ ਗਏ ਗਈ ਰੌਣਕ ਵੱਧ ਗਈ ਓਏ। ਹੈਂ ਗਏ ਗਏ ਇੰਨਾ ਭੀੜ ਹੋ ਗਈ। ਆ ਜਾ ਅੰਦਰ ਵੀ ਮਾੜਾ ਜਿਹਾ ਗੇੜਾ ਮਾਰ ਆਈਏ ਫਿਰ। ਹਜੇ ਤਾਂ ਗੱਡੀਆਂ ਪ੍ਰੀਤ, ਗੱਡੀਆਂ ਮੈਨੂੰ ਐਂ ਲੱਗਦਾ ਵੀ ਗੱਡੀਆਂ ਵਾਲਾ ਪ੍ਰਬੰਧ ਛੋਟਾ ਪੈ ਜਾਣਾ। ਹੋਰ ਬਾਈ ਕਾਇਮ? ਆ ਜਾ ਆ ਜਾ।
ਵੀਡੀਓ ਬਣਾ ਲਈਏ, ਫੋਟੋ ਕਰ ਲਾਂਗੇ।
ਹਾਂ ਰੁਕ ਜਾ ਰੁਕ ਜਾ ਰੁਕ ਜਾ। ਤੁਰਿਆ ਜਾਂਦਾ ਤੋਂ ਕਚੜੀ ਮਚੜੀ ਜੀ ਆ ਜਾਣੀ ਐ ਜੀ। ਹਾਂ
ਨੌ ਲੜੀ ਮਾਰਨੇ ਕਿਹੜਾ ਪਬਲਿਕ ਕੋਲ ਲੱਡੂ ਕੋਲ?
ਸੋਨਾਲੀਕਾ ਵਾਲਾਂ ਦਾ ਅੱਗੇ ਹੈ ਜੀ।
ਨੌ ਲੜੀ ਮਾਰਨੇ ਕਿਹੜਾ ਲੱਡੂ ਕੋਲ ਪਵਨਦੀਪ ਘੋੜੇ ਰੱਖਿਆ ਉਹ ਮੁੰਡੇ ਨੇ।
ਕਿੱਥੇ? ਨਹੀਂ ਬਾਈ ਨਹੀਂ।
ਬਹੁਤ ਟਾਈਮ ਹੋ ਗਿਆ ਜੀ।
ਹਾਂ ਮਹਾਰਾਜ ਦੇਵਤਾ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਆਹ ਦੇਖ ਪ੍ਰੀਤ, ਤਾਂ ਆਪਣੇ ਬੰਦੇ ਤੁਰੇ ਫਿਰਦੇ ਆ।
ਆ ਮਿਲ ਲਓ ਜੀ ਬਾਈ ਜੀ ਆਏ ਆਪ। ਹੋਰ ਵੀ ਕੀ ਹਾਲ ਚਾਲ ਆ? ਮਿਲਣਾ ਚਾਹੀਦਾ।
ਮਹਾਰਾਜ ਸਰਪੰਚ ਸਾਹਿਬ।
ਇਹਨਾਂ ਦੇ ਕਹਿਣ ਤੇ ਆਪਾਂ ਪਹੁੰਚੇ ਇੱਥੇ।
ਹੋਰ ਸੁਣਾਓ ਮੇਜਰ ਬਾਈ ਕਾਇਮ?
ਤੇਰੀ ਵੀਡੀਓ ਦੇਖੀ ਵੀ ਠੀਕ ਠਾਕ।
ਠੀਕ ਹੈ ਠੀਕ ਹੈ, ਸ਼ੁਕਰ ਹੈ।
ਹਾਂ ਸਾਡੀ
ਹਾਂ ਆਸੇ ਆਸੇ ਪ੍ਰੀਤ ਸਰਪੰਚ ਸਾਹਿਬ ਦੀ ਵੀਡੀਓ ਪਾ ਦੀ। ਹਾਂ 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 ਠੀਕ ਹੈ ਜੀ। ਆ ਜਾ ਓਏ ਅੰਦਰ, ਆ ਜਾ ਅੰਦਰ, ਚਾਹ ਚੂ ਪੀ ਆਈਏ ਨਾਲੇ। ਖੱਟੜਾ ਗਰੁੱਪ ਪੈਲਸ ਵੀ ਚੰਗਾ ਪ੍ਰੀਤ, ਪੈਲਸ ਵਾਲਿਆਂ ਦੀ ਐਡ ਮੁਫਤ ਹੋਈ ਜਾਂਦੀ ਹੈ। ਹੈਂ ਪੈਲਸ ਚੰਗਾ, ਪਾਰਕਿੰਗ ਛੋਟੀ ਪੈ ਜਾਣੀ ਆ, ਇਕੱਠ ਵਾਲਾ।
ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ। ਲੋਪੋ ਦੀ ਟੀਮ ਲੰਗਰ 'ਚ, ਲੋਪੋ ਦੀ ਟੀਮ ਕਿੱਥੋਂ ਲੱਭੂਗੀ ਲੰਗਰ 'ਚੋਂ? ਆਸੇ ਅੰਦਰ ਵੀ ਹੈਗੇ ਆ ਪ੍ਰੀਤ, ਲੱਗੇ ਵੇ ਹੋਏ ਅੰਦਰ ਫਿਰ ਬੀਆਂ ਦੇ।
ਅੰਦਰ ਬੀਆਂ ਦੀਆਂ।
ਹਾਂ
ਗੋਰੇ।
ਹਾਂ, ਆਹ ਯਾਰ ਬੀਆਂ ਦੀ ਬਹੁਤ ਜਾਣਕਾਰੀ ਆ ਯਾਰ ਇੱਥੇ ਤਾਂ ਪ੍ਰੀਤ ਯਾਰ, ਦਵਾਈਆਂ ਬੀਆਂ ਦੀ ਸਾਰੀ ਜਾਣਕਾਰੀ ਆ ਯਾਰ, ਕਮਾਲ ਹੈ। ਕੱਲਾ ਛੋਟੇ ਤੋਂ ਲੈ ਕੇ ਵੱਡੀ ਚੀਜ਼ ਤੱਕ ਯਾਰ ਬੀਜਣ ਦੀ। ਆਹ ਦੇਖ ਕਿੰਨੇ ਲੋਕ।
ਆ ਜੈਕ ਜੁੱਕ ਪਏ ਆ ਦੇ।
ਹਾਂ, ਇਹ ਜਿਹੜਾ ਪ੍ਰੀਤ ਐਕਸਟਰਾ ਜੈਕ ਲਾਉਂਦੇ ਹੁੰਦੇ ਨਾਲ, ਆਹ ਪ੍ਰਗਟ ਜੀ ਖੜੇ ਆ ਕ੍ਰੌਪ ਇਨਫੋਰਮੇਸ਼ਨ ਵਾਲੇ। ਬਾਈ ਸਤਿ ਸ੍ਰੀ ਅਕਾਲ। ਬਾਈ ਜਾਣਕਾਰੀ ਸਹੀ ਮਿਲ ਰਹੀ ਹੈ ਗਲਤ ਮਿਲ ਰਹੀ ਹੈ ਇੱਥੇ?
ਹਾਂ ਹਾਂ ਨਹੀਂ ਵਧੀਆ ਵੀਰੇ, ਬਹੁਤ ਵਧੀਆ।
ਸਹੀ ਆ, ਫਾਰਮਰ ਹੀ ਆ।
ਫਾਰਮਰ ਹੀ ਆਏ ਹੋਏ ਆ ਜੀ।
ਹੋਰ ਠੀਕ ਹੋ?
ਬਹੁਤ ਵੈਰੀ ਗੁੱਡ, ਤੁਹਾਡੀ ਵੇਟ ਕਰਦੇ ਸੀ।
ਜਮਾ ਲੋਟ ਜਿਉਂਦਾ ਰਹਿ। ਸ਼ੁਕਰ ਹੈ ਸ਼ੁਕਰ ਬਾਈ ਜੀ। ਬਾਏ ਉਸਤਾਦ ਜੀ ਮਹਾਰਾਜ।
ਉਹ ਬੱਲੇ ਬੱਲੇ, ਹੈਲੀਕਾਪਟਰ ਦੇ ਉੱਤੇ ਉਹ ਕੀ ਹਾਲ ਆ ਬਾਈ? ਬੱਲੇ ਬੱਲੇ ਮੰਦਰ।
ਬਾਈ ਸਤਿ ਸ੍ਰੀ ਅਕਾਲ। ਹੋਰ ਬਾਈ ਸਤਿ ਸ੍ਰੀ ਅਕਾਲ ਵੀਰੇ, ਸਤਿ ਸ੍ਰੀ ਅਕਾਲ।
ਹੋਰ ਵੀਰੇ ਕੀ ਹਾਲ ਹੈ? ਖੇਤੀਬਾੜੀ ਐਗਰੀਕਲਚਰ ਕਿਵੇਂ ਸੈੱਟ ਭਾਈ?
ਹੋਰ ਠੀਕ ਆ ਬਾਈ? ਹਾਂ
ਠੀਕ ਹੈ, ਠੀਕ ਹੈ, ਠੀਕ ਹੈ।
ਹੋਰ ਮਹਾਰਾਜ, ਮਸਾਂ ਹੀ ਬਾਈ ਮੈਂ ਤਾਂ ਤੇਰੇ ਦਰਸ਼ਨ ਕਰੇ ਨੇ, ਟੈਲੀਵਿਜ਼ਨ ਚ ਦੇਖੀ ਜਾਂਦਾ ਤੈਨੂੰ।
ਸ਼ੁਕਰ
ਬੱਲੇ ਬੱਲੇ, ਪੜ੍ਹਾਈ ਆ ਪੂਰੀ।
ਸ਼ੁਕਰ
ਸੇਵਾ ਦੱਸੋ, ਸਾਡੇ ਏਰੀਆ ਚ ਆਏ ਹੋ, ਜੰਗਲੀ ਇਲਾਕੇ ਚ ਕੀ ਕਰੀ?
ਬਹੁਤ ਬਾਈ, ਬਹੁਤ ਬਹੁਤ ਜ਼ਿਆਦਾ ਮਾਲਕ ਦੀ ਕਿਰਪਾ ਤੇ ਬਹੁਤ ਤੁਹਾਨੂੰ ਦੇਖਦੇ ਆ।
Thank you ਵੀਰ, ਤਾਂ ਕਰਮ ਵਾਲੇ ਆ।
ਸ਼ੁਕਰ ਬਹੁਤ ਵੀਰੇ, ਤੇਰੀ ਵੀਡੀਓ ਬਹੁਤ ਇਨਫੋਰਮੇਟਿਵ ਹੁੰਦੀ ਆ, ਬਹੁਤ ਕਮਾਲ ਇਨਫੋਰਮੇਟਿਵ। ਇੱਧਰ ਆ ਖਾਣ ਵਾਲਾ ਤਾਂ ਸੇ ਹੈਂ, ਅੰਦਰ ਕੀ ਆ ਫਿਰ? ਹੋਰ ਬਾਈ ਸਤਿ ਸ਼੍ਰੀ ਅਕਾਲ। ਹੋਰ ਵੀਰੇ ਠੀਕ ਆ? ਹੋਰ ਬਾਈ ਕੈਮ ਵਧੀਆ? ਬਾਈ ਸਤਿ ਸ਼੍ਰੀ ਅਕਾਲ। ਹੋਰ ਬਾਈ ਕੈਮ? ਬਾਈ ਠੀਕ ਆ। ਹੋਰ ਹਾਂ, ਹੋਰ ਬਾਈ ਕੈਮ? ਹੋਰ ਵੀਰੇ ਕੀ ਹਾਲ? ਵਧੀਆ ਐ ਵਧੀਆ ਬਾਈ ਸਤਿ ਸ਼੍ਰੀ ਅਕਾਲ ਬਾਈ।
ਬਾਈ ਲੋਪੋ ਵਾਲਿਆ, ਕੀ ਹਾਲ ਆ ਜੀ?
ਹੋਰ ਕੈਮ? ਲੈ ਅੰਦਰ ਵੀ ਦੇਖ ਲਈਏ ਕੀ ਕਰਦੇ ਆ।
ਉਦੋਂ ਅਸੀਂ ਨਹੀਂ ਵਰਤਦੇ, ਉਦੋਂ ਅਸੀਂ ਉਸ ਟਾਈਮ ਗੋਲੀ ਮਾਰ ਵਾਲੇ ਜਾਂਦੇ ਨੇ, ਉਹਨਾਂ ਦੀ ਵਰਤੋਂ ਉਦੋਂ ਕਰਨੀ ਆ। ਉਹਦੇ ਵਿੱਚ ਜਿਵੇਂ ਕਿ ਆਪਾਂ ਕਹਿੰਦੇ ਨੇ ਬਿਲਕੁਲ ਠੀਕ ਹੈ, ਸੈਕਟਰਿੰਗ ਹੋ ਗਈ, ਇਹਨਾਂ ਨੂੰ ਵਰਤ ਸਕਦੇ ਹਾਂ, ਕਾਰਜੈਟ ਹੋ ਗਈ। ਇਹ ਤੁਸੀਂ ਅੱਧਾ ਕਿਲੋ ਤੋਂ ਲੈ ਕੇ ਸਾਢੇ ਸੱਤ ਸੌ, ਆਪਣੇ ਸੱਤ ਸੌ ਗ੍ਰਾਮ ਕਿੰਨੀ ਬੂਟੇ ਦੀ ਗਰੋਥ ਆ, ਜੇ ਬੂਟੇ ਦੀ ਗਰੋਥ ਵੱਧ ਆ, ਜਦੋਂ ਵਧੀ ਜਾਂਦੇ ਆ ਤੇ ਇਹ ਡੋਜ਼ ਵਧਾ ਦਿਓ।
ਹੋਰ ਬਾਈ ਕੈਮ? ਠੀਕ ਹੈ।
ਪਾਣੀ ਦੇ ਹਿਸਾਬ ਨਾਲ ਇਹ ਹੈ ਨਾ ਵੀ ਦੋ ਗ੍ਰਾਮ ਪ੍ਰਤੀ ਲੀਟਰ ਪਾਣੀ ਦੇ ਹਿਸਾਬ ਨਾਲ ਇਹਨਾਂ ਨੂੰ ਪਾ ਲੈਣਾ। ਤੇ ਜੇਕਰ ਅਸੀਂ ਇਕੁਏਸ਼ਨ ਪ੍ਰੋ ਵਰਤਣੀ ਆ ਫਿਰ ਦੋ ਸੌ ਮਿਲੀਲੀਟਰ, ਲੀਟਰ ਵਰਤਣੀ ਆ ਢਾਈ ਸੌ ਮਿਲੀਲੀਟਰ, ਤੇ ਇਹਦਾ ਛਿੜਕਾਅ ਅਸੀਂ ਕਰ ਦੇਣਾ।
ਬਸ ਬਸ ਸੀਨ ਜੇ ਰਹਿ।
ਮੌਸਮ ਉਦਾਂ ਦਾ ਹੀ ਰਹਿੰਦਾ।